ਕਿਸੇ ਖਾਸ ਵਰਗ ਨੂੰ ਸੰਬੋਧਨ ਕਰਦੀ ਫਿਲਮ ਨਹੀਂ ਹੈ ਇਹ। ਜੱਟਾ ਵਰਡ ਅੱਗੇ ਤਾਂ ਲਾ ਦਿੱਤਾ ਗਿਆ ਵੀ ਫਿਲਮ ਦਾ ਨਾਂ ਸੀ ਡੋਲੀ ਨਾ, ਤੋਂ ਇੱਕ ਗਾਣਾ ਬਣ ਕੇ ਆਇਆ ਵੀ ਜੱਟਾ ਡੋਲੀ ਨਾ, ਤੇ ਅਸੀਂ ਕਿਹਾ ਵੀ ਯਾਰ ਠੀਕ ਹੈ, ਥੋੜ੍ਹਾ ਜਿਹਾ ਪੜ੍ਹਨ ਦੇ ਵਿੱਚ ਕਮਰਸ਼ੀਅਲ ਐਂਗਲ ਦੀ ਫਿਲਮ ਆ, ਪਰ ਇਹਦੇ 'ਚ ਜਿਹੜੀ ਬਿਊਟੀ ਆ, ਗੱਤਕੇ ਨੂੰ ਇੱਕ ਬੜੇ ਡਿਫਰੈਂਟ ਜਿਹੇ ਰੂਪ ਦੇ ਵਿੱਚ ਇਹਨੂੰ ਪੇਸ਼ ਕੀਤਾ ਗਿਆ ਆ। ਪਿੰਡ ਦਾ ਕੋਈ ਵੀ ਘਰ ਆ, ਭਾਵੇਂ ਵੀਹ ਜਾਤੀਆਂ ਰਹਿੰਦੀਆਂ ਨੇ ਉੱਥੇ, ਉਹਨਾਂ ਦੇ ਵਿੱਚੋਂ ਸੀਗਾ ਵੀ ਹਰ ਘਰ ਦੇ ਵਿੱਚੋਂ ਇੱਕ ਬੰਦਾ ਕੇਸਾਧਾਰੀ ਬਣਾਉਣਾ ਆ, ਸਿੱਖ ਬਣਾਉਣਾ। ਉਹ ਕੋਈ ਸਰਕਾਰੀ ਤਨਖਾਹ 'ਤੇ ਲੜਨ ਲਈ ਨਹੀਂ ਸੀ ਸਿਖਾਇਆ ਜਾਂਦਾ ਉਹਨਾਂ ਨੂੰ। ਉਹਨਾਂ ਨੂੰ ਨਾਮ ਬਾਣੀ, ਨਾਮ ਅਭਿਆਸ, ਸ਼ਸਤਰ ਵਿੱਦਿਆ ਸਭ ਕੁਝ ਸਿਖਾਇਆ ਜਾਂਦਾ ਸੀਗਾ। ਸਭ ਲਈ ਖੁੱਲ੍ਹਾ ਸੀ, ਕੋਈ ਵੀ ਸਿੱਖੇ, ਪਰ ਖਾਸ ਉਹ ਬੱਚਾ ਜਿਹੜਾ ਚੁਣ ਲਿਆ ਗਿਆ ਉਸ ਪਰਿਵਾਰ 'ਚੋਂ, ਉਹਨੂੰ ਸਿੱਖਣਾ ਹੀ ਸੀ। ਉਹ ਜਿਹੜੇ ਖਾਸ ਵਰਗ ਦੇ ਲੋਕ ਸੀਗੇ, ਜਦੋਂ ਹੋਕਾ ਆਉਂਦਾ ਸੀਗਾ ਬਾਦਸ਼ਾਹ ਦਾ, ਲਾਹੌਰ ਤੋਂ ਰਣਜੀਤ ਸਿੰਘ ਦਾ ਹੋਕਾ ਆਇਆ ਕਿ ਅੱਜ ਲੋੜ ਹੈ, ਇੱਕ ਧਾੜਵੀ ਚੜ੍ਹ ਕੇ ਆ ਰਿਹਾ ਉੱਧਰੋਂ, ਕਰ ਲਓ ਤਿਆਰੀ, ਤੇ ਹਰ ਪਿੰਡ ਆਪਣੇ ਲੈਵਲ ਦਾ ਮੋਰਚਾ ਲਾ ਕੇ ਖਲੋ ਜਾਂਦਾ ਸੀ। ਪਰ ਅੱਜ ਹੋ ਕੀ ਰਿਹਾ ਆ, ਇਹ ਲੋੜ ਕਿਉਂ ਪਈ ਇਸ ਫਿਲਮ ਦੀ, ਕਿ ਕੁਝ ਫੈਡਰੇਸ਼ਨਾਂ ਇਹੋ ਜਿਹੀਆਂ ਬਣ ਗਈਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਗੱਤਕਾ ਸਿਖਾਈ ਜਾਂਦੀਆਂ ਨੇ ਜਿਹੜੇ ਹੱਥ 'ਚ ਸਿਗਰਟ ਫੜ ਕੇ ਬੈਠੇ ਹੁੰਦੇ ਆ।
ਕੇਸਾਧਾਰੀ ਹੋਣਾ ਜ਼ਰੂਰੀ ਹੈ, ਪਰ ਹਾਲ ਹੀ ਦੇ ਵਿੱਚ ਇੱਕ ਇਹੋ ਜਿਹਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈਰੋਇਨ ਦੇ ਨਾਲ, ਚਿੱਟੇ ਦੇ ਨਾਲ, ਜਿਹੜਾ ਆਪ ਕੇਸਾਧਾਰੀ ਹੈ, ਜਿਹੜਾ ਬੰਦਾ ਆਪ ਬਾਣਾ ਪਾ ਕੇ ਰੱਖਦਾ ਹੈ।
ਤੇ ਮੈਨੂੰ ਲੱਗਦਾ ਸਭ ਤੋਂ ਵੱਡੀਆਂ ਗਲਤੀ ਸਾਡੀਆਂ ਕਮੇਟੀਆਂ, ਸਾਡੀਆਂ ਜਿਹੜੀਆਂ ਜਿਹੜੀਆਂ ਧਾਰਮਿਕ ਆਰਗੇਨਾਈਜੇਸ਼ਨਸ ਨੇ ਉਹਨਾਂ ਦੀਆਂ ਨੇ, ਜਿਹੜੀਆਂ ਐਵੇਂ ਹੀ ਪੈਟਰੋਲ ਮੂੰਹ 'ਚ ਪਾ ਕੇ ਫੂਕਾਂ ਮਾਰ ਮਾਰ ਕੇ ਚਲਾ ਰਹੇ ਆ, ਡਰਿੱਲ ਮਸ਼ੀਨਾਂ ਮੱਥੇ 'ਤੇ ਲਾ ਕੇ ਉਹ ਹੋ ਰਿਹਾ ਵਾ, ਕੱਚ ਖਾ ਰਹੇ ਆ, ਮੋਟਰਸਾਈਕਲ ਟਪਾ ਰਹੇ ਆ। ਇਹਦੇ ਯਾਰ ਬਾਜੀਗਰਾਂ ਵਾਲੀਆਂ ਖੇਡਾਂ ਸੀਗੀਆਂ। ਦੇਖੋ, ਫਿਲਮਾਂ ਜਿਹੜਾ ਹੁੰਦਾ ਨਾ ਸਿਨੇਮਾ, ਇਹ ਸਮਾਜ ਦਾ ਆਈਨਾ ਆ। ਜਿੱਦਾਂ ਆਪਾਂ ਸਵੇਰੇ ਉੱਠ ਕੇ ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖਦੇ ਹਾਂ, ਪੱਗ ਬੰਨ੍ਹਦੇ ਹਾਂ, ਯਾਰ ਇੱਥੋਂ ਲੜ ਠੀਕ ਨਹੀਂ ਆ, ਇੱਥੋਂ ਦਾੜ੍ਹੀ ਸੈੱਟ ਕਰ ਲਾਂ, ਇੱਥੇ ਮੈਂ ਤੇਲ ਲਾ ਲਾਂ, ਇੱਥੇ ਐਂ ਕਰ ਲਾਂ। ਮੈਨੂੰ ਲੱਗਦਾ ਇੱਦਾਂ ਹੀ ਸਿਨੇਮਾ ਜਿਹੜਾ ਆ ਉਹ ਸਮਾਜ ਦਾ ਸ਼ੀਸ਼ਾ ਆ। ਜਦੋਂ ਤੁਸੀਂ ਵੇਖਣ ਜਾਂਦੇ ਹੋ, ਕੰਪਲੀਟ ਪੈਕੇਜ ਆ, ਉਹ 'ਚ ਰੋਮਾਂਸ ਵੀ ਆ, ਡਰਾਮਾ ਵੀ ਆ, ਲਵ ਵੀ ਆ, ਐਕਸ਼ਨ ਵੀ ਆ, ਵਲਗਰ ਗੱਲਾਂ ਵੀ, ਗਾਲਾਂ ਗਲੋਚ ਵੀ ਆ, ਬਹੁਤ ਕੁਛ ਆ। ਗੱਲ ਇਹ ਆ ਵੀ ਕੰਪਲੀਟ ਉਹ ਸੁਪਰ ਮਾਰਕੀਟ ਆ, ਤੁਸੀਂ ਲੈ ਕੇ ਕੀ ਆਉਣਾ।
ਇੱਕ ਮੋੜ ਫਿਲਮ ਇੱਦਾਂ ਦੀ ਹੈ ਜਿਹਦਾ ਕਨਸੈਪਟ ਬੜਾ ਖਤਰਨਾਕ ਸੀਗਾ ਔਰ ਜ਼ਰੂਰੀ ਕਿਹਾ ਜਾਂਦਾ ਆ ਕਿ ਉਹਦੇ ਵਿੱਚ ਤੁਹਾਡੇ ਆਪਣੀ ਵੀ ਕਾਫੀ ਲਾਗਤ ਲੱਗੀ ਹੈ, ਪਰ ਉਸ ਤੋਂ ਬਾਅਦ ਲਾਈਕ ਇੱਕ ਸਟੋਰੀ ਹੈ ਜਿਹੜੀ ਕਾਫੀ ਪ੍ਰਚਲਿਤ ਹੈਗੀ ਹੈ ਕਿ ਕਹਿੰਦੇ ਉਹ ਸੈੱਟ ਸਾੜ ਦਿੱਤਾ, ਸੈੱਟ ਤਬਾਹ ਕਰ ਦਿੱਤਾ।
ਠੰਡਾ ਬੁਰਜ ਨਹੀਂ ਸਾਂਭਿਆ, ਕੀ ਲਾ ਲਾ ਪੱਥਰ ਅਸੀਂ ਬਣਾਤੇ, ਬੱਚੇ ਬਾਹਰੋਂ ਆਉਂਦੇ, ਉਹ ਕਹਿੰਦੇ ਯਾਰ ਉੱਥੇ ਵੀ ਸਵੇਰੇ ਮੱਥਾ ਟੇਕਿਆ, ਇਹ ਸੇਮ ਜਿਹਾ ਹੀ ਆ, ਉਹ ਥੋੜ੍ਹਾ ਛੋਟਾ ਸੀ, ਥੋੜ੍ਹਾ ਵੱਡਾ ਯਾਰ, ਇਹ ਮੱਥਾ ਟੇਕ ਤੇ ਲਿਆ। ਤੁਸੀਂ ਤੁਸੀਂ ਨਿਸ਼ਾਨੀਆਂ ਹੀ ਮਿਟਾਤੀਆਂ ਨਾ। ਤੁਸੀਂ ਕਹਿ ਸਕਦੇ ਹੋ ਵੀ ਠੰਡੇ ਬੁਰਜ ਦੇ ਵਿੱਚ ਮਹਾਰਾਜ ਸਰੂਪ ਰੱਖ ਦਿਓ ਯਾਰ, ਬਹੁਤੀ ਗੱਲ ਹੈ। ਤੇ ਤੁਸੀਂ ਤੋੜ ਕੇ ਢਾਹ ਕੇ ਗੁਰਦੁਆਰਾ ਬਣਾਇਆ, ਇੱਥੇ ਠੰਡਾ ਬੁਰਜ ਹੁੰਦਾ ਸੀ। ਉਹ ਕਹਿੰਦਾ ਸੀ ਤੇ ਠੀਕ ਹੈ, ਸਵੇਰੇ ਗੁਰਦੁਆਰੇ ਮੱਥਾ ਟੇਕ ਤੇ ਲਿਆ, ਹੁਣ ਬਾਹਰੋਂ ਫੋਟੋ ਜੀ ਚੱਲੀਏ, ਬੱਚੇ ਐਂ ਕਹਿੰਦੇ ਆ। ਉਹ 'ਚ ਗਲਤੀ ਉਹ 'ਚ ਵੀ ਸਾਡੀ ਆ।
ਹਾਂਜੀ, ਮੈਂ ਅਸਲ 'ਚ ਨੌਵੀਂ ਫੇਲ ਹਾਂ, ਪੜ੍ਹਿਆ ਤੇ ਨਹੀਂ ਮੈਂ ਬਹੁਤ ਆ। ਮੈਂ ਤੁਹਾਨੂੰ ਦੱਸਾਂ, ਜਿੰਨੇ ਕੁ ਬੰਦੇ ਨੂੰ ਗਿਆਨ ਲੈਣ ਵਾਸਤੇ ਪੜ੍ਹਨਾ ਚਾਹੀਦਾ, ਉਨੇ ਕੁ ਮੈਨੂੰ ਪੜ੍ਹਨਾ ਆਉਂਦਾ।
ਅੱਜ ਕੱਲ੍ਹ ਇੱਕ ਰੁਝਾਨ ਲਗਾਤਾਰ ਸਰੋਤਿਆਂ ਦੇ ਵਿੱਚ ਬਣਿਆ ਹੋਇਆ ਹੈ ਕਿ ਜੱਟਾ ਡੋਲੀ ਨਾ, ਨਹੀਂ ਡੋਲਦਾ ਜੱਟ, ਪਰ ਇਸ ਬਾਰੇ ਚਾਰ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਆਖਿਰ ਕਿਉਂ ਜੱਟ ਨੂੰ ਨਾ ਡੋਲਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਔਰ ਇਸ ਬਾਰੇ ਜਿਹੜੀ ਫਿਲਮ ਆ ਰਹੀ ਹੈ ਉਸ ਉੱਤੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਪਰ ਇਸ ਵੇਲੇ ਜਿਹੜੀ ਸ਼ਖਸੀਅਤ ਸਾਡੇ ਨਾਲ ਮੌਜੂਦ ਹੈ, ਪੰਜਾਬੀ ਫਿਲਮ ਦੇ ਸਰੋਤੇ ਉਹਨਾਂ ਨੂੰ ਬਖੂਬੀ ਜਾਣਦੇ ਨੇ, ਜਰਨੈਲ ਸਿੰਘ ਉਹਨਾਂ ਦਾ ਨਾਮ ਹੈ ਔਰ ਸਾਡੇ ਨਾਲ ਮੌਜੂਦ ਨੇ। ਤੁਸੀਂ ਇੱਕ ਵਾਰ ਉਹਨਾਂ ਵੱਲ ਰੁਖ ਕਰੋਗੇ ਤਾਂ ਜ਼ਰੂਰ ਉਹਨਾਂ ਨੂੰ ਪਛਾਣ ਜਾਓਗੇ। ਜਰਨੈਲ ਸਿੰਘ ਜੀ, ਤੁਸੀਂ ਸਮਾਂ ਦਿੱਤਾ ਉਹਦੇ ਵਾਸਤੇ ਤੁਹਾਡੇ ਰਿਣੀ ਹੈ, ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂਆਤ ਕਰਦੇ ਹਾਂ। ਜੱਟਾ ਡੋਲੀ ਨਾ ਇਸ ਫਿਲਮ ਦਾ ਇੱਕ ਕਨਸੈਪਟ ਆ, ਮੈਂ ਉਸ ਬਾਰੇ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ। ਤੁਹਾਡਾ ਇਸ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਆ, ਉਸ ਬਾਰੇ ਵੀ ਦੱਸਿਓ ਤੇ ਇਸ ਫਿਲਮ ਬਾਰੇ ਦੱਸਿਓ।
ਹਾਂਜੀ, ਪਹਿਲਾਂ ਤੇ ਇਹ ਕਿ ਕਿਸੇ ਖਾਸ ਵਰਗ ਨੂੰ ਸੰਬੋਧਨ ਕਰਦੀ ਫਿਲਮ ਨਹੀਂ ਹੈ ਇਹ। ਜੱਟਾ ਵਰਡ ਅੱਗੇ ਤਾਂ ਲਾ ਦਿੱਤਾ ਗਿਆ ਵੀ ਫਿਲਮ ਦਾ ਨਾਂ ਸੀ ਡੋਲੀ ਨਾ, ਤੋਂ ਇੱਕ ਗਾਣਾ ਬਣ ਕੇ ਆਇਆ ਵੀ ਜੱਟਾ ਡੋਲੀ ਨਾ, ਤੇ ਅਸੀਂ ਕਿਹਾ ਵੀ ਯਾਰ ਠੀਕ ਹੈ, ਥੋੜ੍ਹਾ ਜਿਹਾ ਪੜ੍ਹਨ ਦੇ ਵਿੱਚ ਚੰਗਾ ਲੱਗਦਾ, that's it. Otherwise ਜਦੋਂ ਆਪਾਂ ਕਹਿ ਦਿੰਦੇ ਵੀ ਜੱਟਾ ਪਰਵਾਹ ਨਾ ਕਰ ਤੂੰ, ਜੱਟਾ ਚੱਕ ਦਿਆਂਗੇ ਫੱਟੇ, ਉਹ ਆਪਾਂ ਆਮ ਲੈਂਗੁਏਜ ਵਿੱਚ ਵੀ ਹਰ ਵਰਗ ਹੀ ਯੂਜ਼ ਕਰਦਾ। ਸੋ ਇਸ ਕਰਕੇ ਇਹਦਾ ਨਾਂ ਇੱਦਾਂ ਬਿਊਟੀ ਬਣਾਉਣ ਵਾਸਤੇ ਸਿਰਫ ਲਿਖਿਆ। ਦੂਜਾ, ਫਿਲਮ ਜਿਹੜੀ ਹੈ, ਫਿਲਮ ਕਮਰਸ਼ੀਅਲ ਐਂਗਲ ਦੀ ਫਿਲਮ ਆ, ਪਰ ਇਹਦੇ 'ਚ ਜਿਹੜੀ ਬਿਊਟੀ ਆ, ਗੱਤਕੇ ਨੂੰ ਇੱਕ ਬੜੇ ਡਿਫਰੈਂਟ ਜਿਹੇ ਰੂਪ ਦੇ ਵਿੱਚ ਇਹਨੂੰ ਪੇਸ਼ ਕੀਤਾ ਗਿਆ ਆ, ਮਰਿਆਦਾ 'ਚ ਰਹਿ ਕੇ ਹੀ, ਮਰਿਆਦਾ 'ਚ ਰਹਿ ਕੇ। ਜਿੱਦਾਂ ਫਿਲਮ ਦੀ ਕਹਾਣੀ ਸੀ, ਉਹਦੇ ਵਿੱਚ ਕਿਤੇ ਇੱਕ ਗੇਮ ਫਿੱਟ ਕਰਨੀ ਸੀ, ਅਸੀਂ ਕਿਹਾ ਵੀ ਯਾਰ ਗੱਤਕੇ ਨੂੰ ਕਿਉਂ ਨਾ ਪ੍ਰਮੋਟ ਕੀਤਾ ਜਾਵੇ, ਕਿਉਂਕਿ ਰਵਾਇਤੀ ਖੇਡ ਹੈ, ਪੰਜਾਬੀਆਂ ਦੀ ਖੇਡ ਹੈ, ਤੇ ਉਹਨੂੰ ਕਿਉਂ ਨਾ ਪ੍ਰਮੋਟ ਕੀਤਾ ਜਾਵੇ। ਇਸ ਕਰਕੇ ਅਸੀਂ ਇਹ ਫਿਲਮ ਜਿਹੜੀ ਹੈ ਇਹ 'ਚ ਗੱਤਕਾ ਯੂਜ਼।
ਅੱਛਾ, ਇਹਦੇ ਵਿੱਚ ਇੱਕ ਗੱਲ ਆਖੀ ਗਈ ਹੈ, ਬਾਰ-ਬਾਰ ਇਹੀ ਕਿਹਾ ਗਿਆ ਕਿ ਇਹ ਪਹਿਲੀ ਇਹੋ ਜਿਹੀ ਫਿਲਮ ਆ ਜਿਹੜੀ ਇਸ ਕਨਸੈਪਟ ਦੇ ਉੱਤੇ ਬੇਸਡ ਆ। ਸਵਾਲ ਪਹਿਲਾਂ ਵੀ ਹੋਇਆ, ਮੈਂ ਦੁਬਾਰਾ ਉਹੀ ਕਰਨਾ ਚਾਹੁੰਦਾ ਆ। ਇਸ ਤੋਂ ਪਹਿਲਾਂ ਇੱਕ ਫਿਲਮ ਆਉਂਦੀ ਆ ਫਤਿਹ, ਉਹਦੇ ਵਿੱਚ ਵੀ ਗੱਤਕੇ ਦਾ ਰੋਲ ਹੁੰਦਾ ਹੈ, ਉਹਦੇ ਵਿੱਚ ਵੀ ਰੋਮਾਂਸ ਹੁੰਦਾ, ਤੇ ਵੱਖਰਾ ਕਨਸੈਪਟ ਇਹਦੇ ਵਿੱਚ ਕਿਹੜਾ?
ਬਿਲਕੁਲ ਜੀ, ਉਹ ਉਹ ਫਿਲਮ ਐਂ ਹੀ ਕੀਤੀ ਸੀਗੀ। ਉਹ ਵੀ ਕੰਪੀਟੀਸ਼ਨ ਇੱਦਾਂ ਹੀ ਸੀਗਾ, ਪਰ ਉਹ ਥੋੜ੍ਹਾ ਜਿਹਾ ਇੰਟਰਨੈਸ਼ਨਲ ਲੈਵਲ ਦਾ, ਉਹ 'ਚ ਨਾ ਹੋਰ ਮਾਰਸ਼ਲ ਆਰਟਾਂ ਬਹੁਤ ਸੀਗੀਆਂ। ਉਹ ਫਿਲਮ ਐਂ ਕੀਤੀ ਸੀਗੀ, ਮੈਨੂੰ ਯਾਦ ਆ। ਹਾਂਜੀ, ਰਾਜਨ ਹੋਣੀ ਹੁੰਦੇ ਸੀਗੇ, ਰਾਜਨ ਜੀ ਨੇ ਕੀਤੀ ਸੀ, ਐਡੀਟਰ ਹੁੰਦੇ ਸੀ ਪਹਿਲਾਂ, ਫਿਰ ਗਾਣੇ ਗੁਣੇ ਲੱਗੇ ਕਰਨ ਤੇ ਫਿਰ ਫਿਲਮ ਕੀਤੀ ਉਹਨਾਂ ਨੇ।
ਤੁਹਾਡੀ ਹੈ।
ਤੇ ਮੈਂ ਉਦੋਂ ਸੀਗਾ ਉਹ ਫਿਲਮ ਦੇ ਵਿੱਚ, ਉਦੋਂ ਸਾਡੀ ਫਿਲਮ ਚੱਲਦੀ ਸੀ ਰਾਖੇ ਹਰਮੰਦਰ ਦੇ, ਵਿਰਕ ਸਾਹਿਬ ਕਰ ਰਹੇ ਸੀਗੇ, ਤੇ ਉਹ ਮੇਰੇ ਕੋਲ ਆਏ, ਕਹਿੰਦੇ ਜਰਨੈਲ ਇੱਦਾਂ ਯਾਰ ਫਿਲਮ ਕਰਨੀ ਹੈ ਇੱਕ ਮਾਰਸ਼ਲ ਆਰਟ ਦੇ ਉੱਤੇ, ਤੇ ਆਪਾਂ ਕਿੱਦਾਂ ਮਤਲਬ ਕਰੀਏ। ਮੈਂ ਦੱਸਿਆ ਉਹਨਾਂ ਨੂੰ, ਮੈਂ ਕਿਹਾ ਯਾਰ ਵੀ ਜੇ ਕਰਨਾ ਹੀ ਆ ਤੁਸੀਂ ਮਾਰਸ਼ਲ ਆਰਟ ਦਾ ਤਾਂ ਕਨਸੈਪਟ ਕੀ ਹੈ? ਉਹ ਕਹਿੰਦੇ ਯਾਰ ਅਸੀਂ ਇੰਟਰਨੈਸ਼ਨਲ ਕਈ ਮਾਰਸ਼ਲ ਆਰਟਸ ਵਿਖਾਉਣੀਆਂ ਨੇ, ਵੀ ਉੱਥੇ ਇੱਕ ਬੰਦਾ ਇੱਥੋਂ ਲੜਨ ਗਿਆ। ਉਹ ਇਹ ਜਿਹੜੀ ਹੈ ਨਰੋਲ ਸਿਰਫ ਗੱਤਕੇ 'ਤੇ ਹੀ ਫਿਲਮ ਆ। ਉਹਦੇ ਇਹਦੇ ਜੱਜਿਸ ਵੀ ਜਿਹੜੇ ਨੇ ਉਹ ਗੱਤਕੇ ਵਾਲੀ ਦਿਖਾਏ ਅਸੀਂ ਵੀ ਇੱਕ ਪਿੰਡ ਦੇ ਵਿੱਚ ਇੱਕ ਸਾਲਾਨਾ ਪ੍ਰੋਗਰਾਮ ਹੁੰਦਾ ਆ ਕੰਪੀਟੀਸ਼ਨ, ਤੇ ਗੱਤਕੇ ਦੇ ਕੋਚ ਨੇ, ਗੱਤਕੇ ਦੇ ਕੋਚ ਹੀ ਆਪਸ ਦੇ ਵਿੱਚ ਖੇਡ ਨੂੰ ਵਧਾਵਾ ਦੇਣ ਵਾਸਤੇ ਵੀ ਲੋਕ ਇਨਕਰੇਜ ਹੋਣ ਗੇਮਾਂ ਕਰਾਉਂਦੇ, ਬਟ ਵਿੱਚੋਂ ਇੱਕ ਮੁੰਡਾ ਈਗੋ ਤੇ ਗੱਲ ਲੈ ਜਾਂਦਾ। ਹਾਂ, ਥੋੜ੍ਹਾ ਜਿਹਾ ਉਹਦਾ ਫਾਦਰ ਜਿਹੜਾ ਹੁੰਦਾ ਆ ਉਹ ਵੀ ਆਪਣੇ ਸਮੇਂ ਦਾ ਡਿਫਾਲਟਰ ਰਿਹਾ ਹੁੰਦਾ, ਉਹ ਗੱਤਕੇ ਦੇ ਵਿੱਚ ਉਹ ਚੀਜ਼ ਨੂੰ ਲੈ ਆਉਂਦਾ, ਜਿਹਦੇ ਕਰਕੇ ਕੁਝ ਲੋਕ ਕਹਿੰਦੇ ਵੀ ਯਾਰ ਇਹ ਰਵਾਇਤੀ ਖੇਡ ਆ, ਇਹ ਤੋਂ ਇਹਨਾਂ ਚੀਜ਼ਾਂ ਨੂੰ ਦੂਰ ਰੱਖ। ਉਹ ਕਹਿੰਦਾ ਵੀ ਜੇ ਹੈ ਹਿੰਮਤ 'ਚ ਫਿਰ ਆ ਜਾਓ ਅਗਲੇ ਸਾਲ ਕਿਸੇ ਨੂੰ ਕਰਨਾ ਤੇ। ਸੋ ਇੱਦਾਂ ਦੀ ਨਾ ਇੱਕ ਥੋੜ੍ਹੀ ਜਿਹੀ ਮਤਲਬ ਫਿਲਮ ਦੀ ਕਹਾਣੀ ਦੇ ਵਿੱਚ ਗੱਤਕਾ ਬੜੇ ਸੰਜੀਦਾ ਤਰੀਕੇ ਦੇ ਨਾਲ ਪਰੋਇਆ ਆ ਇਹਦੇ ਵਿੱਚ। ਜਿੱਦਾਂ ਸਾਡਾ ਹੀਰੋ ਕਹਿੰਦਾ, ਮਤਲਬ ਜਦੋਂ ਮੈਂ ਦੱਸ ਦਿੰਦਾ ਉਹਦੇ 'ਚ ਇਹ ਸੀਗਾ ਕਿ ਉਹਦੇ ਵਿੱਚ ਤੇ ਮਤਲਬ ਉਹ ਠੀਕ ਆ ਦਸਤਾਰ ਬੰਨ੍ਹ ਲੈਂਦਾ, ਉਹ ਦਸਤਾਰ ਬੰਨ੍ਹ ਕੇ ਤੇ ਇੰਟਰਨੈਸ਼ਨਲੀ ਖੇਡਣ ਜਾਂਦਾ, ਉਹ ਬੰਬੇ ਬੰਬੇ ਸ਼ੂਟ ਕੀਤਾ ਸੀ ਸਾਰਾ ਸੀ ਉਹ। ਇਹ ਕੀ ਹੈ ਕਿ ਇਹਦੇ ਵਿੱਚ ਜਦੋਂ ਆਉਂਦਾ ਤੇ ਉਹ ਉਹ ਕਹਿੰਦਾ ਮੈਂ ਗੱਤਕਾ ਖੇਡਣਾ ਚਾਹੁੰਦਾ, ਮੈਂ ਗੱਤਕਾ ਖੇਡਣਾ ਚਾਹੁੰਦਾ, ਤੇ ਉਹ ਜਿਹੜੀ ਕਮੇਟੀ ਉਹ ਕਹਿੰਦੀ ਪੁੱਤ ਤੂੰ ਨਹੀਂ ਗੱਤਕਾ ਖੇਡ ਸਕਦਾ, ਤੂੰ ਹਜੇ ਪੂਰੀ ਤਰ੍ਹਾਂ ਸਾਬਤ ਸੂਰਤ ਨਹੀਂ ਹੋਇਆ, ਠੀਕ ਹੈ, ਤੂੰ ਜਦੋਂ ਆਇਆ ਸੀਗਾ ਦਾੜ੍ਹੀ ਕੱਟੀ ਸੀ, ਤੂੰ ਗੱਤਕਾ ਸਿੱਖਣਾ ਸ਼ੁਰੂ ਕੀਤਾ, ਤੇਰੀ ਦਾੜ੍ਹੀ ਵਧਣੀ ਸ਼ੁਰੂ, ਪਰ ਹਜੇ ਤੂੰ ਪ੍ਰੋਪਰ ਸਰੂਪ 'ਚ ਨਹੀਂ ਆਇਆ, ਤੂੰ ਨਹੀਂ ਖੇਡ ਸਕਦਾ।
ਪਰ ਇਸ ਫਿਲਮ ਦੇ ਹੀਰੋ ਵੀ ਤਾਂ ਪਤਿਤ ਆ।
ਨਹੀਂ, ਇਹਦੀ ਇਹਦੀ ਗੱਲ ਕਰ ਰਹੇ, ਇਹਦੀ ਗੱਲ ਕਰ ਰਹੇ, ਇਹਦੇ 'ਚ ਹੀ ਹੋਇਆ ਨਾ ਉਹ, ਇਹ 'ਚ ਕੱਢ ਦਿੰਦੇ ਵੀ ਨਹੀਂ ਤੂੰ ਨਹੀਂ ਕਰ ਸਕਦਾ।
ਅੱਛਾ ਅੱਛਾ, ਇਹਦੇ 'ਚ ਹੋ ਰਿਹਾ, ਓਕੇ। ਨਹੀਂ ਕਰ ਸਕਦਾ।
ਹਾਂ, ਬਟ ਐਨ ਮੂਮੈਂਟ ਦਾ ਵੀ ਇਹ ਕਰੂਗਾ, ਇਹਨੂੰ ਕੱਢ ਕੇ ਬਾਹਰ ਮਾਰਦੇ ਵੀ ਤੂੰ ਨਹੀਂ ਪੁੱਤ, ਤੂੰ ਨਹੀਂ ਖੇਡ ਸਕਦਾ।
ਅੱਛਾ ਅੱਛਾ ਅੱਛਾ।
ਫਿਰ ਉਹ ਖੇਡਦੇ ਨੇ, ਫਿਰ ਉਹ ਜਦੋਂ ਫਾਈਟ ਚੱਲਦੀ ਆ ਤੇ ਉਹੀ ਮੁੰਡਾ ਜਿੱਤਦਾ, ਤੇ ਜਿੱਤ ਕੇ ਉਸ ਅਖਾੜੇ ਦੇ ਵਿੱਚ, ਜੋ ਕਿ ਰਵਾਇਤ ਨਹੀਂ ਆ ਅਖਾੜੇ ਦੀ, ਇਹ ਰਵਾਇਤ ਨਹੀਂ, ਤੋਂ ਪੱਟ ਤੇ ਥਾਪੀ ਮਾਰ ਕੇ ਤੇ ਕਹਿੰਦਾ ਵੀ ਕੋਈ ਹੈ ਕਿਸੇ 'ਚ ਦਮ, ਆ ਜਾਓ ਫਿਰ ਵੀ ਮੈਂ। ਫਿਰ ਉਹ ਹੰਕਾਰ ਆ ਗਿਆ, ਹੰਕਾਰ ਤੇ ਸ਼ਸਤਰ ਵਿੱਦਿਆ ਦਾ ਕੋਈ ਮੇਲ ਨਹੀਂ ਆ। ਫਿਰ ਹੋਰ ਖਿਡਾਰੀ ਬੈਠੇ ਨੇ, ਪਰ ਉਹ ਸਭ ਸਮਝਦੇ ਕਿ ਇਹਦਾ ਦਿਮਾਗ ਤੇ ਖਰਾਬ ਹੋ ਗਿਆ ਇਹਦਾ, ਵੀ ਇਹਦੇ ਨਾਲ ਕੀ ਮੱਥਾ ਲਾਉਣਾ। ਫਿਰ ਉਹ ਮੁੰਡਾ ਜਿਹੜਾ ਓਵਰਸੀਜ਼ ਤੋਂ ਵਾਪਸ ਆਇਆ ਹੁੰਦਾ, ਜਿਹਨੂੰ ਇਸ ਕਲਚਰ ਬਾਰੇ ਨਹੀਂ ਪਤਾ, ਜਿਹੜਾ ਇਨਕਰੇਜ ਹੋ ਕੇ ਵੀ ਯਾਰ ਮੈਂ ਇਹਨਾਂ ਵਰਗਾ ਕਿਉਂ ਨਹੀਂ ਲੱਗਦਾ, ਇਹ ਮੈਨੂੰ ਆਪਣੇ 'ਚ ਕਿਉਂ ਨਹੀਂ ਰਲਾਉਂਦੇ, ਉਹਨੂੰ ਫਿਰ ਸ਼ਕਲ ਵੇਖਦਾ ਲੱਗਦਾ ਕਿ ਮੈਂ ਆਹ ਜਿਹੜਾ ਸਰੂਪ ਵਿਗਾੜਿਆ ਨਾ, ਜੇ ਇਹਨਾਂ 'ਚ ਰਲਣਾ ਮੈਨੂੰ ਤਾਂ ਮੈਨੂੰ ਇਹਨਾਂ ਵਰਗਾ ਹੋਣਾ ਪੈਣਾ, ਜੇ ਉਸ ਸ਼ਸਤਰ ਨੂੰ ਹੱਥ ਪਾਉਣਾ ਤਾਂ ਮੈਨੂੰ ਪਹਿਲਾਂ ਆਹ ਖਾਸ ਤਰ੍ਹਾਂ ਦੀ ਬੰਦਿਸ਼ ਹੈ ਜਿਹ 'ਚ ਵੱਜਣਾ ਪੈਣਾ, ਤਦ ਤੱਕ ਉਹਦੀ ਦਾੜ੍ਹੀ ਆ ਚੁੱਕੀ ਹੈ, ਪਰ ਉਹਨੂੰ ਫਿਰ ਵੀ ਉਹਨਾਂ ਨੇ ਲਿਆ ਨਹੀਂ ਵਿੱਚ। ਫਿਰ ਉਹ ਖੜ੍ਹਾ ਹੋ ਕੇ ਵੰਗਾਰਦਾ ਵੀ ਮੈਂ ਖੇਡਣਾ ਨਹੀਂ ਸੀਗਾ, ਮੈਨੂੰ ਮਨਾ ਕਰ ਦਿੱਤਾ ਗਿਆ ਸੀਗਾ, ਪਰ ਤੇਰੇ ਹੰਕਾਰ ਨੂੰ ਤੋੜਨ ਵਾਸਤੇ ਹੁਣ ਮੈਂ ਆਊਂਗਾ।
ਜਰਨੈਲ ਸਿੰਘ ਜੀ, ਇਹਦੇ ਉੱਤੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ, ਫਿਲਮ ਦੇ ਸੈੱਟ ਤੋਂ ਅਲੱਗਾ ਹੋ ਕੇ, ਤੇ ਸਭ ਤੋਂ ਪਹਿਲਾਂ ਧਾਰਮਿਕ ਤੇ ਦੂਸਰਾ ਸਾਹਿਤਕ ਪੱਖੋਂ। ਇੱਕ ਪਾਸੇ ਇੱਕ ਹੀਰੋ ਨੂੰ, ਇੱਕ ਪ੍ਰੋਟੈਗਨਿਸਟ ਨੂੰ ਇਹ ਚੀਜ਼ ਲੱਗਦੀ ਪਈ ਹੈ ਕਿ ਜੇ ਮੈਂ ਹੱਥ ਲਾਉਣਾ ਸ਼ਸਤਰ ਨੂੰ ਜਾਂ ਮੈਂ ਇਸ ਖੇਡ 'ਚ ਆਉਣਾ ਆ ਤਾਂ ਮੈਨੂੰ ਆਪਣੇ ਆਪ ਨੂੰ ਬਾਣੇ ਦਾ ਧਾਰਨੀ ਕਰਨਾ ਪਊਗਾ ਜਾਂ ਉਸ ਸਰੂਪ ਦਾ ਧਾਰਨ ਸਾਬਤ ਸੂਰਤ ਕਰਨਾ ਪਊਗਾ, ਉਹ ਅਲੱਗਾ ਚੀਜ਼ ਆ, ਠੀਕ ਆ।
ਬਾਣੇ ਵੀ ਸਾਬਤ, ਹਾਂ ਬੇਸਿਕਲੀ ਸਾਬਤ ਬਾਣਾ ਤੇ ਚਲੋ ਬਾਣਾ ਬਹੁਤ ਵੱਡੀ ਚੀਜ਼, ਬਹੁਤ ਵੱਡੀ ਚੀਜ਼।
ਚਲੋ ਠੀਕ ਆ, ਸਾਬਤ ਸੂਰਤ ਆਪਣੇ ਆਪ ਨੂੰ ਕਰਨਾ ਪਵੇਗਾ, ਪਰ ਕੀ ਇਹੀ ਇੱਕ ਲਾਲਚ ਰਹਿ ਗਿਆ ਕਿ ਜੇ ਹਥਿਆਰ ਨੂੰ ਹੱਥ ਪਾਉਣਾ ਆ ਜਾਂ ਆਪਣੇ ਗੁਰੂਆਂ ਦੀਆਂ ਜਿਹੜੀਆਂ ਸੇਧਾਂ ਨੇ ਉਹ ਉਹ ਪਿੱਛੇ ਰਹਿੰਦੀਆਂ ਨੇ? ਮੇਰਾ ਇਹ ਕਨਫਿਊਜ਼ਨ ਦੂਰ ਕਰਿਓ ਇਹਦੇ 'ਚ।
ਨਹੀਂ, ਇਹ ਰਵਾਇਤੀ ਖੇਡ, ਮੈਂ ਗੱਤਕੇ ਦਾ ਖਿਡਾਰੀ ਰਹਿ ਚੁੱਕਿਆ ਹੋਇਆ। ਮੈਂ ਤੁਹਾਨੂੰ ਫਰੈਂਕਲੀ ਗੱਲ ਦੱਸਾਂ, ਮੇਰਾ ਬੇਸ ਗੱਤਕਾ ਹੀ ਆ। ਜਦੋਂ ਇਸ ਲਾਈਨ 'ਚ ਮੈਂ ਆਇਆ, ਗੱਤਕੇ ਦੇ ਜ਼ਰੀਏ ਹੀ ਆਇਆ ਮੈਂ ਇਸ ਲਾਈਨ ਦੇ ਵਿੱਚ।
ਇਹ ਰਵਾਇਤੀ ਖੇਡ ਹੈ। ਰਵਾਇਤੀ ਖੇਡ ਦਾ ਮਤਲਬ ਜਦ ਪਿੱਛੇ ਪੁਰਾਣੀਆਂ ਕਿਤਾਬਾਂ ਕਿਤੇ ਫੋਲੀਏ ਕਿਤੇ ਜਾ ਕੇ ਤੇ ਪਤਾ ਲੱਗਦਾ ਸੀਗਾ ਕਿ ਹਰ ਘਰ ਦੇ ਵਿੱਚੋਂ ਇੱਕ ਪਿੰਡ ਦੇ ਵਿੱਚ ਕਈ ਜਾਤੀਆਂ, ਵੈਸੇ ਤੇ ਜਾਤ ਪਾਤ ਨੂੰ ਧਰਮ ਮੰਨਦਾ ਨਹੀਂ ਸਿੱਖ ਧਰਮ, ਪਰ ਫਿਰ ਵੀ ਜੋ ਦੁਨਿਆਵੀ ਗੱਲ ਕਰੀਏ ਵੀ ਕਈ ਜਾਤੀਆਂ ਰਹਿੰਦੀਆਂ ਸੀਗੀਆਂ, ਉਹ ਸਾਰੀਆਂ ਜਾਤੀਆਂ ਦੇ ਵਿੱਚੋਂ ਇੱਕ ਪ੍ਰਚਲਨ ਚੱਲ ਗਿਆ ਸੀਗਾ ਕਿ ਯਾਰ ਆਪਣੇ ਇੱਕ ਮੁੰਡੇ ਨੂੰ ਕੇਸਾਧਾਰੀ ਬਣਾਉਣਾ, ਦਸਤਾਰ ਬਣਾਉਣੀ।
ਬਿਲਕੁਲ,
ਉਹ ਕਿਉਂ ਸੀਗਾ?
ਹਿੰਦੂ ਪਰਿਵਾਰਾਂ 'ਚ ਵੀ ਹੁੰਦਾ।
ਮਤਲਬ ਕਿਸੇ ਵੀ ਲਾ ਲਓ ਤੁਸੀਂ, ਕੋਈ ਵੀ ਲਾ ਲਓ, ਕੋਈ ਕਿਸੇ ਖਾਸ ਵਰਗ ਦੀ ਗੱਲ ਨਹੀਂ, ਪਿੰਡ ਦਾ ਕੋਈ ਵੀ ਘਰ ਆ, ਭਾਵੇਂ ਵੀਹ ਜਾਤੀਆਂ ਰਹਿੰਦੀਆਂ ਨੇ ਉੱਥੇ, ਉਹਨਾਂ ਦੇ ਵਿੱਚੋਂ ਸੀਗਾ ਵੀ ਹਰ ਘਰ ਦੇ ਵਿੱਚੋਂ ਇੱਕ ਬੰਦਾ ਕੇਸਾਧਾਰੀ ਬਣਾਉਣਾ ਆ, ਸਿੱਖ ਬਣਾਉਣਾ। ਕਿਉਂ? ਕਿਉਂਕਿ ਇੱਕ ਆਇਡੈਂਟੀਟੀ ਸੀਗੀ ਬਈ ਲੱਖਾਂ ਦੇ ਵਿੱਚ ਖਲੋਤਾ ਦਿਖਦਾ। ਉਹ ਕੋਈ ਉਹ ਕੋਈ ਸਰਕਾਰੀ ਤਨਖਾਹ ਤੇ ਲੜਨ ਲਈ ਨਹੀਂ ਸੀ ਸਿਖਾਇਆ ਜਾਂਦਾ ਉਹਨਾਂ ਨੂੰ। ਉਹਨਾਂ ਨੂੰ ਨਾਮ ਬਾਣੀ, ਨਾਮ ਅਭਿਆਸ, ਸ਼ਸਤਰ ਵਿੱਦਿਆ ਸਭ ਕੁਝ ਸਿਖਾਇਆ ਜਾਂਦਾ ਸੀਗਾ। ਸਭ ਲਈ ਖੁੱਲ੍ਹਾ ਸੀ, ਕੋਈ ਵੀ ਸਿੱਖੇ, ਪਰ ਖਾਸ ਉਹ ਬੱਚਾ ਜਿਹੜਾ ਚੁਣ ਲਿਆ ਗਿਆ ਉਸ ਪਰਿਵਾਰ ਚੋਂ, ਉਹਨੂੰ ਸਿੱਖਣਾ ਹੀ ਸੀ। ਕਿਉਂ? ਕਿਉਂਕਿ ਉਹ ਪੈਟਰਨ ਹੀ ਇਹੋ ਜਿਹਾ ਸੀਗਾ ਕਿ ਹਰ ਪਿੰਡ ਦੀ ਆਪਣੀ ਬਟਾਲੀਅਨ ਹੋਵੇ। ਉਹ ਬਟਾਲੀਅਨ ਜਿਹੜੀ ਸਾਰਾ ਦਿਨ ਖੇਤੀ ਕਰਦੀ ਹੈ, ਸ਼ਾਮ ਨੂੰ ਕੁਝ ਕਬੱਡੀ ਖੇਡਦੇ ਆ, ਕੁਝ ਖੋ ਖੋ ਖੇਡਦੇ ਆ, ਕੁਝ ਭਲਵਾਨੀ ਕਰਦੇ, ਕੁਝ ਗੱਤਕਾ ਖੇਡਦੇ ਆ। ਇਹ ਅਲੱਗ-ਅਲੱਗ ਸੈਗਮੈਂਟ ਸੀਗੇ। ਉਹ ਜਿਹੜੇ ਖਾਸ ਵਰਗ ਦੇ ਲੋਕ ਸੀਗੇ, ਜਦੋਂ ਹੋਕਾ ਆਉਂਦਾ ਸੀਗਾ ਬਾਦਸ਼ਾਹ ਦਾ, ਲਾਹੌਰ ਤੋਂ ਰਣਜੀਤ ਸਿੰਘ ਦਾ ਹੋਕਾ ਆਇਆ ਕਿ ਅੱਜ ਲੋੜ ਹੈ, ਇੱਕ ਧਾੜ ਵੀ ਚੜ੍ਹ ਕੇ ਆ ਰਿਹਾ ਉੱਧਰੋਂ, ਕਰ ਲਓ ਤਿਆਰੀ, ਤੇ ਹਰ ਪਿੰਡ ਆਪਣੇ ਲੈਵਲ ਦਾ ਮੋਰਚਾ ਲਾ ਕੇ ਖਲੋ ਜਾਂਦਾ ਸੀਗਾ। ਬੇਸਿਕਲੀ ਇਹ ਕਨਸੈਪਟ ਅਸੀਂ ਭੁੱਲ ਗਏ ਆ ਇਹ ਚੀਜ਼ਾਂ। ਮੈਂ ਨਹੀਂ ਕਹਿੰਦਾ ਕਿ ਗੱਤਕਾ ਸਿਰਫ ਮੇਰਾ ਆ ਜਾਂ ਤੁਹਾਡਾ ਆ ਜਾਂ ਕਿਸੇ ਖਾਸ ਵਰਗ ਦਾ ਆ, ਇਹ ਇੱਕ ਸ਼ਸਤਰ ਵਿੱਦਿਆ ਆ ਜਿਹੜਾ ਗੁਰੂ ਦੇ ਭਾਣੇ 'ਚ ਚੱਲਣਾ ਚਾਹਵੇ ਹਰ ਉਹ ਬੰਦਾ ਸਿੱਖ ਸਕਦਾ। ਪਰ ਅੱਜ ਹੋ ਕੀ ਰਿਹਾ ਆ, ਇਹ ਲੋੜ ਕਿਉਂ ਪਈ ਇਸ ਫਿਲਮ ਦੀ, ਕਿ ਕੁਝ ਫੈਡਰੇਸ਼ਨਾਂ ਇਹੋ ਜਿਹੀਆਂ ਬਣ ਗਈਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਗੱਤਕਾ ਸਿਖਾਈ ਜਾਂਦੀਆਂ ਨੇ ਜਿਹੜੇ ਹੱਥ 'ਚ ਸਿਗਰਟ ਫੜ ਕੇ ਬੈਠੇ ਹੁੰਦੇ ਆ। ਉਹ ਫਿਰ ਉਹ ਚੀਜ਼ ਨੂੰ ਦੇਖ ਕੇ ਲੱਗਦਾ ਵੀ ਯਾਰ ਇੰਨੇ ਕਠੋਰ ਹੋਣ ਨਾਲੋਂ, ਇੰਨੇ ਸਖਤ ਹੋਣ ਨਾਲੋਂ ਇਹਨੂੰ ਇੱਕ ਨਵਾਂ ਰੂਪ ਦੇ ਦਿੱਤਾ ਜਾਵੇ ਵੀ ਯਾਰ ਕੇਸਾਧਾਰੀ ਤੇ ਹੋਣਾ ਜ਼ਰੂਰੀ ਆ ਨਾ ਯਾਰ ਗੱਤਕਾ ਖੇਡਣ ਵਾਸਤੇ।
ਜਰਨੈਲ ਸਿੰਘ ਜੀ, ਕੇਸਾਧਾਰੀ ਹੋਣਾ ਜ਼ਰੂਰੀ ਹੈ, ਪਰ ਹਾਲ ਹੀ ਦੇ ਵਿੱਚ ਇੱਕ ਇਹੋ ਜਿਹਾ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈਰੋਇਨ ਦੇ ਨਾਲ, ਚਿੱਟੇ ਦੇ ਨਾਲ, ਜਿਹੜਾ ਆਪ ਕੇਸਾਧਾਰੀ ਹੈ, ਜਿਹੜਾ ਬੰਦਾ ਆਪ ਬਾਣਾ ਪਾ ਕੇ ਰੱਖਦਾ ਹੈ, ਇੰਟਰਨੈਸ਼ਨਲ ਲੈਵਲ ਤੇ ਗਿਆ ਹੋਇਆ,
ਬਾਣਾ ਪਾ ਕੇ ਰੱਖਦਾ ਸੀ। ਬਿਲਕੁਲ ਸਹੀ ਗੱਲ ਗਿਆ ਹੋਇਆ। ਹੁਣ ਕੀ ਗੱਲ ਤੇ ਉਹੀ ਹੈ ਨਾ ਵੀ ਆਪਾਂ ਕਿਹਨੂੰ ਕੀ ਕਹਿ ਸਕਦੇ ਹਾਂ, ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਹਨਾ। ਹੁਣ ਗੱਲ ਤੇ ਉੱਥੇ ਹੀ ਜਾਂ ਤੇ ਬੰਦਿਸ਼ ਲਾ ਦਿੱਤੀ ਜਾਵੇ। ਇਹ 'ਚ ਮੈਨੂੰ ਲੱਗਦਾ ਸਭ ਤੋਂ ਵੱਡੀਆਂ ਗਲਤੀ ਸਾਡੀਆਂ ਕਮੇਟੀਆਂ, ਸਾਡੀਆਂ ਜਿਹੜੀਆਂ ਜਿਹੜੀਆਂ ਧਾਰਮਿਕ ਆਰਗੇਨਾਈਜੇਸ਼ਨਸ ਨੇ ਉਹਨਾਂ ਦੀਆਂ ਨੇ, ਜਿਹੜੀਆਂ ਐਵੇਂ ਹੀ ਪੈਟਰੋਲ ਮੂੰਹ 'ਚ ਪਾ ਕੇ ਫੂਕਾਂ ਮਾਰ ਮਾਰ ਕੇ ਚਲਾ ਰਹੇ ਆ, ਡਰਿੱਲ ਮਸ਼ੀਨਾਂ ਮੱਥੇ 'ਤੇ ਲਾ ਕੇ ਉਹ ਹੋ ਰਿਹਾ ਵਾ, ਕੱਚ ਖਾ ਰਹੇ ਆ, ਮੋਟਰਸਾਈਕਲ ਟਪਾ ਰਹੇ ਆ। ਇਹਦੇ ਯਾਰ ਬਾਜੀਗਰਾਂ ਵਾਲੀਆਂ ਖੇਡਾਂ ਸੀਗੀਆਂ, ਰਵਾਇਤੀ ਖੇਡਾਂ ਤੋਂ ਕਿੰਨੀਆਂ ਬਿਲਕੁਲ ਜੀ।
ਸ਼ਬੀਨ ਬਣਾ ਦਿੱਤਾ।
ਹਾਂ, ਗੱਲ ਇਹ ਵੀ ਹੁਣ ਅਸੀਂ ਵੀ ਅਸੀਂ ਵੀ ਉਸੇ ਲੜੀ ਦੇ ਹੀ ਹਿੱਸਾ ਵਾਂ, ਪਰ ਦੁੱਖ ਹੁੰਦਾ ਇਹ ਚੀਜ਼ ਨੂੰ ਵੇਖ ਕੇ ਯਾਰ ਵੀ ਐਡੀ ਸ਼ਾਨਦਾਰ ਖੇਡ ਜਦੋਂ ਅਸੀਂ ਖੇਡਦੇ ਸੀਗੇ, ਮੈਨੂੰ ਯਾਦ ਆ ਰਾਸ਼ਟਰਪਤੀ ਭਵਨ ਦੇ ਵਿੱਚ ਦੋ ਤਿੰਨ ਵਾਰੀ ਗੱਤਕਾ ਖੇਡਣ ਗਏ ਅਸੀਂ। ਪਹਿਲੀ ਵਾਰ ਕੁੜਤਾ ਪਜਾਮਾ ਪਾਉਂਦੇ ਸੀ, ਪਹਿਲੀ ਵਾਰ ਬਾਣੇ ਸਮਾਏ ਸੀ ਵੀ ਯਾਰ ਉੱਥੇ ਜਾਣਾ ਵਾ ਤੇ ਯਾਰ ਕੁੜਤੇ ਪਜਾਮੇ ਸਿਰ 'ਤੇ ਪੱਟੀਆਂ ਬੰਨ੍ਹ ਕੇ ਚੰਗੇ ਨਹੀਂ ਲੱਗਣਾ, ਫਿਰ ਕੋਈ ਡਰੇ ਵੀ ਯਾਰ ਨਿਹੰਗ ਸਿੰਘ ਨਾ ਫੜ ਲੈਣ। ਸੋ ਬੜੀਆਂ ਗੱਲਾਂ ਨੇ, ਉਹ ਯਾਦਾਂ ਨੇ ਬੜੀਆਂ, ਪਰ ਹੌਲੀ ਹੌਲੀ ਬਾਣਾ ਆਮ ਲੋਕ ਵੀ ਤੇ ਪਾਉਣਾ ਸ਼ੁਰੂ ਹੋ ਗਏ। ਮੈਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਸਾਨੂੰ ਰਵਾਇਤ ਨੂੰ ਜਿੰਦਾ ਰੱਖਣਾ ਚਾਹੀਦਾ ਆ, ਬਹੁਤ ਜ਼ਿਆਦਾ ਸਟਿਕਨੈਸ ਨਹੀਂ ਚਾਹੀਦੀ। ਜੇ ਸਾਨੂੰ ਗੁਰੂ ਸਾਹਿਬ ਨੇ ਬਾਣਾ ਬਖਸ਼ਿਆ, ਅੱਜ ਅਸੀਂ ਅੱਜ ਮੈਂ ਨਾਈਕੀ ਦੀ ਸ਼ਰਟ ਪਾਈ ਫਿਰਦਾ, ਗੁੱਚੀ ਦੀ ਪੈਂਟ ਪਾਈ ਫਿਰਦਾ, ਉਹਦੇ ਬੂਟ ਪਾਈ ਫਿਰਦਾ, ਫਿਰ ਮੈਂ ਬਾਣਾ ਪਾ ਲਾਂ, ਕਛਹਿਰੇ 'ਚ ਰਵਾਂ। ਜਦੋਂ ਮੈਂ ਜੋ ਮੈਨੂੰ ਚੰਗਾ ਲੱਗਿਆ ਮੈਂ ਬਦਲ ਲਿਆ, ਅਤੇ ਫਿਰ ਹਰ ਚੀਜ਼ ਦਾ ਬਦਲਣਾ ਜ਼ਰੂਰੀ, ਸਮੇਂ ਦੇ ਨਾਲ ਨਾਲ ਬਦਲਣਾ ਜ਼ਰੂਰੀ। ਮੇਰਾ ਮੰਨਣਾ ਮੇਰਾ ਮੰਨਣਾ ਇਹ ਪਰਸਨਲੀ, ਮੇਰਾ ਪਰਸਨਲ, ਕਿਸੇ ਦੇ ਥੋਪੀ ਨਹੀਂ, ਮੇਰਾ ਪਰਸਨਲ ਵਿਚਾਰ ਆ ਮੇਰਾ ਇਹ। ਹਾਂਜੀ ਹਾਂਜੀ।
ਅੱਛਾ, ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਦੋਂ ਇਸ ਫਿਲਮ ਦੇ ਵਿੱਚ ਜੋ ਚੀਜ਼ ਦਿਖਾਈ ਹੈ, ਐਕਚੁਅਲੀ ਉੱਥੋਂ ਉੱਠ ਕੇ ਉਹਨੇ ਸਮਝਿਆ ਬਾਣੇ ਦਾ ਕੀ ਸਰੂਪ ਦਾ ਕੀ ਮਹੱਤਵ ਹੈਗਾ ਆ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਅੱਜ ਦੇ ਨੌਜਵਾਨਾਂ ਨੂੰ ਹਿੱਟ ਕਰਨਗੀਆਂ, ਕਿਤੇ ਨਾ ਕਿਤੇ ਉਹਨਾਂ ਨੂੰ ਗੁਰੂ ਵੱਲ ਵਾਪਸ ਜੋੜਨਗੀਆਂ?
ਦੇਖੋ, ਫਿਲਮਾਂ ਜਿਹੜਾ ਹੁੰਦਾ ਨਾ ਸਿਨੇਮਾ, ਇਹ ਸਮਾਜ ਦਾ ਆਈਨਾ ਆ। ਜਿੱਦਾਂ ਆਪਾਂ ਸਵੇਰੇ ਉੱਠ ਕੇ ਸ਼ੀਸ਼ੇ 'ਚ ਆਪਣੇ ਆਪ ਨੂੰ ਵੇਖਦੇ ਹਾਂ, ਪੱਗ ਬੰਨ੍ਹਦੇ ਹਾਂ, ਯਾਰ ਇੱਥੋਂ ਲੜ ਠੀਕ ਨਹੀਂ ਆ, ਇੱਥੋਂ ਦਾੜ੍ਹੀ ਸੈੱਟ ਕਰ ਲਾਂ, ਇੱਥੇ ਮੈਂ ਤੇਲ ਲਾ ਲਾਂ, ਇੱਥੇ ਐਂ ਕਰ ਲਾਂ। ਮੈਨੂੰ ਲੱਗਦਾ ਇੱਦਾਂ ਹੀ ਸਿਨੇਮਾ ਜਿਹੜਾ ਆ ਉਹ ਸਮਾਜ ਦਾ ਸ਼ੀਸ਼ਾ ਆ। ਜਦੋਂ ਤੁਸੀਂ ਵੇਖਣ ਜਾਂਦੇ ਹੋ, ਕੰਪਲੀਟ ਪੈਕੇਜ ਆ, ਉਹ 'ਚ ਰੋਮਾਂਸ ਵੀ ਆ, ਡਰਾਮਾ ਵੀ ਆ, ਲਵ ਵੀ ਆ, ਐਕਸ਼ਨ ਵੀ ਆ, ਵਲਗਰ ਗੱਲਾਂ ਵੀ, ਗਾਲਾਂ ਗਲੋਚ ਵੀ ਆ, ਬਹੁਤ ਕੁਛ ਆ। ਗੱਲ ਇਹ ਆ ਵੀ ਕੰਪਲੀਟ ਕੋ ਸੁਪਰ ਮਾਰਕੀਟ ਆ, ਤੁਸੀਂ ਲੈ ਕੇ ਕੀ ਆਉਣਾ? ਗੰਢੇ ਗੰਢੇ ਲਿਆਉਣੇ ਆ ਤੁਸੀਂ, ਆਲੂ ਲਿਆਉਣੇ, ਕੀ ਲਿਆਉਣਾ? ਲੋਕ ਕਹਿ ਦਿੰਦੇ ਯਾਰ ਵੀ ਸਿਨੇਮੇ 'ਚ ਆਇਆ ਹੋਗਾ ਗਾਣੇ, ਉਹ ਗਾਣੇ 'ਚ ਯਾਰ ਹੋਰ ਵੀ ਬੜੀਆਂ ਚੀਜ਼ਾਂ, ਤੁਸੀਂ ਤੁਸੀਂ ਕੀ ਲੈਣਾ ਇਹ ਵੇਖੋ ਨਾ, ਤੁਸੀਂ ਕੀ ਲੈਣਾ ਚਾਹੁੰਦੇ ਹੋ, ਉਹ ਆਪਣੇ ਮਤਲਬ ਦੀ ਚੀਜ਼ ਚੁੱਕ ਲਿਆਓ, ਉਹ ਥੋਪਦੇ ਥੋੜ੍ਹੀ ਤੁਹਾਡੇ 'ਤੇ, ਹੈ ਨਾ।
ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹੁੰਦਾ ਹਾਂ। ਹੁਣ ਤੁਸੀਂ ਇੱਕ ਇਹੋ ਜਿਹਾ ਚਿਹਰਾ ਹੋ ਜਿਨ੍ਹਾਂ ਨੂੰ ਨੌਜਵਾਨ ਜਾਣਦੇ ਨੇ, ਤੁਸੀਂ ਫਿਲਮਸ ਵਿੱਚ ਵਿਚਰ ਰਹੇ ਹੋ, ਤੁਸੀਂ ਉਸ ਤੋਂ ਪਹਿਲਾਂ ਵੀ ਮਤਲਬ ਤੁਹਾਨੂੰ ਲੋਕ ਲੋਕਾਂ ਨੂੰ ਪਤਾ ਹੈ, ਮੁੰਡੇ ਕੁੜੀਆਂ ਨੂੰ ਪਤਾ ਹੈ ਕਿ ਜਰਨੈਲ ਸਿੰਘ ਕੌਣ ਨੇ, ਪਰ ਮੈਂ ਜਾਣਨਾ ਚਾਹੁੰਦਾ ਕਿ ਜਰਨੈਲ ਸਿੰਘ ਜੀ ਦਾ ਫਿਲਮਾਂ ਤੋਂ ਪਹਿਲਾਂ ਕੀ ਰੁਝਾਨ ਸੀਗਾ? ਤੁਸੀਂ ਦੱਸਿਆ ਗੱਤਕਾ ਸੀਗਾ, ਇਸ ਤੋਂ ਅਲੱਗਾ ਸਾਹਿਤ ਨਾਲ ਵੀ ਜੁੜੇ ਹੋਏ ਹੋ?
ਹਾਂਜੀ, ਮੈਂ ਅਸਲ 'ਚ ਨੌਵੀਂ ਫੇਲ ਹਾਂ, ਪੜ੍ਹਿਆ ਤਾਂ ਨਹੀਂ ਮੈਂ ਬਹੁਤ ਆ, ਮੈਂ ਤੁਹਾਨੂੰ ਦੱਸਾਂ, ਪਰ ਚਲੋ ਜਿੰਨੇ ਕੁ ਬੰਦੇ ਨੂੰ ਗਿਆਨ ਲੈਣ ਵਾਸਤੇ ਪੜ੍ਹਨਾ ਚਾਹੀਦਾ, ਉਨੇ ਕੁ ਮੈਨੂੰ ਪੜ੍ਹਨਾ ਆਉਂਦਾ। ਬਹੁਤ ਜ਼ਿਆਦਾ ਗਿਆਨ ਵੀ ਕਮਲਾ ਕਰ ਦਿੰਦਾ ਆ, ਉਹ ਗਿਆਨ ਮੈਨੂੰ ਚਾਹੀਦਾ ਵੀ ਨਹੀਂ, ਨਾ ਮੈਂ ਸਿੱਖਿਆ। ਮੈਂ ਸਿਰਫ ਉਹੀ ਆ ਵੀ ਪੈਂਤੀ ਸਿੱਖੀ ਆ, ਪੈਂਤੀ ਅੱਖਰੀ, ਕਾਖਾ ਵੀ ਆਉਂਦਾ ਵਾ, ਅੰਗਰੇਜ਼ੀ ਵੀ ਆਉਂਦੀ ਆ, ਬੋਲ ਵੀ ਲਈਦੀ ਆ, ਬਟ ਪੜ੍ਹਨ ਜੋਗਾ ਵੀ ਗਿਆਨ ਜੋਗਾ ਮੈਂ ਸਿੱਖ ਲਿਆ। ਬਾਕੀ ਮੈਂ ਵੀ ਉਹਨਾਂ ਆਮ ਇਨਸਾਨਾਂ ਵਰਗਾ ਇਨਸਾਨ ਹੀ ਸੀਗਾ, ਮੈਂ ਵੀ ਸ਼ਰਾਰਤਾਂ ਕਰਦਾ ਸੀ, ਮੈਨੂੰ ਵੀ ਛਿੱਤਰ ਪੈਂਦੇ ਸੀ ਘਰੋਂ, ਮੈਨੂੰ ਵੀ ਗਾਲਾਂ ਪੈਂਦੀਆਂ ਸੀਗੀਆਂ, ਪਰ ਪਤਾ ਨਹੀਂ ਸੀ ਦਾਣਾ ਪਾਣੀ ਲਿਖਿਆ ਇੱਧਰ, ਉਹ ਦਾਣੇ ਚੁਗਣ ਆ ਗਿਆ ਬਸ। ਮੈਨੂੰ ਤਾਂ ਐਂ ਲੱਗਦਾ ਵੀ ਮਤਲਬ ਬੰਦਾ ਸੋਚਦਾ ਕੁਛ, ਹਾਂ ਬਸ ਉਹ ਇੰਡਸ ਲਿਖੇ ਸੀ, ਰੋਟੀ ਲਿਖੀ ਸੀ, ਉਹ ਰੋਟੀ ਖਾਣ ਆਇਆ। ਮੈਨੂੰ ਮੈਨੂੰ ਐਂ ਲੱਗਦਾ ਕੰਮ ਕਰਨ ਨਹੀਂ ਮੈਂ ਆਇਆ। ਇਹ ਇਹ ਮੰਨੋ ਜਾਂ ਨਾ ਮੰਨੋ, ਇਹ ਦਾਣੇ ਪਾਣੀ ਦੀ ਖੇਡ ਆ। ਮੈਂ ਅੱਜ ਆਸਟ੍ਰੇਲੀਆ ਹੋਣਾ ਸੀ ਅੱਜ ਦੇ ਦਿਨ ਦੇ ਵਿੱਚ, ਮੇਰੇ ਕੋ ਐਕਟਰਸ ਦਾ ਵੀਜ਼ਾ ਨਹੀਂ ਆਇਆ ਤੇ ਮੈਂ ਰੁਕ ਗਿਆ। ਹੁਣ ਇਹ ਕਹਿਣਾ ਇਹ ਆ ਵੀ ਮੇਰੇ ਕੋ ਐਕਟਰ ਦਾ ਵੀਜ਼ਾ ਨਹੀਂ ਆਇਆ ਤੇ ਮੈਂ ਰੁਕ ਗਿਆ, ਇਹਦੇ ਕਰਕੇ ਮੈਂ ਟਰੈਵਲ ਨਹੀਂ ਕੀਤਾ। ਪਰ ਮੁੱਦੇ ਦੀ ਗੱਲ ਇਹ ਕਿ ਅੱਜ ਸਵੇਰ ਦਾ ਬ੍ਰੇਕਫਾਸਟ, ਦੁਪਹਿਰ ਦੀ ਰੋਟੀ ਇੱਥੇ ਲਿਖੀ ਸੀ ਮੇਰੀ, ਉਹ ਮੈਂ ਉਹ ਦਾਣੇ ਚੁਗਣ ਆਇਆ। ਜਦੋਂ ਪ੍ਰਮਾਤਮਾ ਮੇਰੇ ਦਾਣੇ ਵੰਡਣ ਡਿਆ ਸੀ ਨਾ, ਤੇ ਅੱਜ ਦੇ ਦਿਨ ਦੇ ਦਾਣੇ ਇੱਧਰ ਖਿਲਾਰਤੇ ਸੀਗੇ। ਮਤਲਬ ਸ਼ੋਰ ਸੀਗਾ, ਸਭ ਨੂੰ ਸੀਗਾ ਵੀ ਉੱਥੇ ਕੰਮ ਰੁਕਣਾ ਨਹੀਂ ਆ, ਉੱਥੇ ਜਾਣਾ ਹੀ ਪੈਣਾ। ਸਾਰੀ ਟੀਮ ਗਈ ਹੋਈ ਆ, ਕੰਮ ਚੱਲ ਰਿਹਾ ਉੱਥੇ। ਸਿਰਫ ਇੱਕ ਬੰਦੇ ਦਾ ਵੀਜ਼ਾ ਨਹੀਂ ਲੱਗਿਆ ਜਿਹਦੇ ਕਰਕੇ ਮੈਂ ਰੁਕਿਆ ਹੋਇਆ, ਕਿਉਂਕਿ ਉਹਦੇ ਨਾਲ ਕੰਮ ਆ ਮੇਰਾ। ਇਹ ਮੰਨਣ ਦੀ ਗੱਲ ਆ ਬਸ, ਬਸ ਆ, ਸਮਝੇ ਨਾ? ਜੇ ਮੰਨ ਲਓ ਤੇ ਸਭ ਕੁਛ ਆ, ਨਾ ਮੰਨੋ ਤੇ ਬਸ।
ਅੱਛਾ, ਜਦੋਂ ਤੁਸੀਂ ਫਿਲਮਾਂ 'ਚ ਆਏ, ਹੁਣ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਇੱਕ ਮੋੜ ਫਿਲਮ ਇੱਦਾਂ ਦੀ ਹੈ ਜਿਹਦਾ ਕਨਸੈਪਟ ਬੜਾ ਖਤਰਨਾਕ ਸੀਗਾ ਔਰ ਜ਼ਰੂਰੀ ਕਿਹਾ ਜਾਂਦਾ ਆ ਕਿ ਉਹਦੇ ਵਿੱਚ ਤੁਹਾਡੇ ਆਪਣੀ ਵੀ ਕਾਫੀ ਲਾਗਤ ਲੱਗੀ ਹੈ, ਪਰ ਉਸ ਤੋਂ ਬਾਅਦ ਲਾਈਕ ਇੱਕ ਸਟੋਰੀ ਹੈ ਜਿਹੜੀ ਕਾਫੀ ਪ੍ਰਚਲਿਤ ਹੈਗੀ ਹੈ ਕਿ ਕਹਿੰਦੇ ਉਹ ਸੈੱਟ ਸਾੜ ਦਿੱਤਾ, ਸੈੱਟ ਤਬਾਹ ਕਰ ਦਿੱਤਾ, ਉਹ ਜਰਾ ਦੱਸਿਓ ਕੀ ਹੈ?
ਨਹੀਂ, ਤਬਾਹ ਨਹੀਂ ਕੀਤਾ, ਬਾਕੀ ਮੇਰਾ ਪੈਸਾ ਨਹੀਂ ਲੱਗਾ ਉਹ ਫਿਲਮ ਦੇ ਵਿੱਚ, ਪਰ ਮੈਂ ਉਸ ਟੀਮ ਦਾ ਹਿੱਸਾ ਆ।
ਅੱਛਾ।
ਉਹ ਟੀਮ ਦਾ ਹਿੱਸਾ, ਦੋ ਪ੍ਰੋਡਕਸ਼ਨ ਹਾਊਸਾਂ ਨੇ, ਇੱਕ ਨਾਦ ਸਟੂਡੀਓ ਤੇ ਇੱਕ ਰਿਦਮ ਵੌਇਸ ਨੇ ਉਹਦੇ 'ਚ ਪੈਸਾ ਲਾਇਆ। ਹਾਂ, ਪਰ ਠੀਕ ਆ, ਮੈਂ ਅਸੀਂ ਵੀ ਪ੍ਰੋਡਿਊਸਰ ਕੈਟਾਗਰੀ 'ਚ ਹੀ ਆਉਂਦੇ ਆ, ਮੈਂ ਈਪੀ ਆ ਫਿਲਮ ਦਾ। ਉਸ ਪੈਸੇ ਨੂੰ ਸਾਂਭਣਾ ਮੇਰੀ ਡਿਊਟੀ ਸੀਗੀ, ਪੈਸਾ ਮੈਂ ਲਾਇਆ ਨਹੀਂ ਆ, ਪਰ ਸਾਂਭਣਾ ਮੇਰੀ ਡਿਊਟੀ ਸੀ। ਉਹ ਸੈੱਟਾਂ ਦਾ ਮਸਲਾ ਇਹ ਸੀਗਾ ਕਿ ਸਾਡੇ ਇੱਥੇ ਨਾ ਪੁਰਾਣਾ ਕਲਚਰ ਮੁੱਕ ਚੁੱਕਿਆ, ਪਰ ਜੇ ਤੁਸੀਂ ਔਥੈਂਟਿਸਿਟੀ ਵਿਖਾਉਣੀ ਆ, ਲੋਕਾਂ ਨੂੰ ਉਸ ਦੌਰ 'ਚ ਲੈ ਕੇ ਜਾਣਾ, ਤੁਹਾਨੂੰ ਉਹ ਚੀਜ਼ਾਂ ਕ੍ਰੀਏਟ ਕਰਨੀਆਂ ਪੈਂਦੀਆਂ। ਸਾਡੇ ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਇਹ ਕਿ ਅਸੀਂ ਵਿਰਾਸਤ ਸਾਂਭੀ ਨਹੀਂ, ਠੰਡਾ ਬੁਰਜ ਨਹੀਂ ਸਾਂਭਿਆ, ਕੀ ਲਾਲਾ ਪੱਥਰ ਅਸੀਂ ਬਣਾਤੇ, ਬੱਚੇ ਬਾਹਰੋਂ ਆਉਂਦੇ, ਉਹ ਕਹਿੰਦੇ ਯਾਰ ਉੱਥੇ ਵੀ ਸਵੇਰੇ ਮੱਥਾ ਟੇਕਿਆ, ਇਹ ਸੇਮ ਜਿਹਾ ਹੀ ਆ, ਉਹ ਥੋੜ੍ਹਾ ਛੋਟਾ ਸੀ, ਥੋੜ੍ਹਾ ਵੱਡਾ ਯਾਰ, ਇਹ ਮੱਥਾ ਟੇਕ ਤੇ ਲਿਆ।
ਬਾਅਦ ਪਤਾ ਕਿਸੇ ਨੂੰ ਨਹੀਂ।
ਤੁਸੀਂ ਤੁਸੀਂ ਨਿਸ਼ਾਨੀਆਂ ਹੀ ਮਿਟਾਤੀਆਂ ਨਾ। ਤੁਸੀਂ ਕਹਿ ਸਕਦੇ ਹੋ ਵੀ ਠੰਡੇ ਬੁਰਜ ਦੇ ਵਿੱਚ ਮਹਾਰਾਜ ਸਰੂਪ ਰੱਖ ਦਿਓ ਯਾਰ, ਬਹੁਤੀ ਗੱਲ ਹੈ। ਤੇ ਤੁਸੀਂ ਤੋੜ ਕੇ ਢਾਹ ਕੇ ਗੁਰਦੁਆਰਾ ਬਣਾ, ਇੱਥੇ ਠੰਡਾ ਬੁਰਜ ਹੁੰਦਾ ਸੀ, ਉਹ ਕਹਿੰਦਾ ਸੀ ਤੇ ਠੀਕ ਹੈ, ਸਵੇਰੇ ਗੁਰਦੁਆਰੇ ਮੱਥਾ ਟੇਕ ਤੇ ਲਿਆ, ਹੁਣ ਬਾਹਰੋਂ ਫੋਟੋ ਜੀ ਚੱਲੀਏ, ਬੱਚੇ ਐਂ ਕਹਿੰਦੇ ਆ। ਉਹ 'ਚ ਗਲਤੀ ਉਹ 'ਚ ਵੀ ਸਾਡੀ ਆ, ਸਾਡੇ ਡੇਰਾਵਾਦ ਦੀ ਬਾਬਿਆਂ ਦੀ ਗਲਤੀ, ਕਾਰ ਸੇਵਾ, ਇਹ ਸਾਰੇ ਜਿੰਨੇ ਆ। ਪਰ ਮੇਰਾ ਕਹਿਣ ਦਾ ਮਤਲਬ ਹੈ ਵੀ ਜਿੱਦਾਂ ਫਿਲਮਾਂ ਬਣਦੀਆਂ ਨੇ ਨਾ, ਫਿਲਮ ਦੇ ਲਈ ਔਥੈਂਟਿਸਿਟੀ ਦਿਖਾਉਣ ਲਈ ਸੈੱਟ ਲਾਉਣਾ ਪੈਂਦਾ। ਉਹ ਪੈਂਤੀ ਚਾਲੀ ਲੱਖ ਦਾ, ਪੰਤਾਲੀ ਲੱਖ ਦਾ ਸੈੱਟ ਸੀਗਾ ਉਹ ਬਾਜ਼ਾਰ ਦਾ, ਜਿਹਦੀ ਮੈਂ ਗੱਲ ਕੀਤੀ ਸੀ। ਪੂਰਾ ਸੈੱਟ ਬਾਜ਼ਾਰ ਜਿਹੜਾ ਜਦੋਂ ਐਮੀ ਵਿਰਕ ਉੱਥੋਂ ਲੰਘਦਾ, ਬੱਗੀ ਤੇ ਗੋਲੀ ਮਾਰਦਾ ਉੱਥੋਂ, ਉਹ ਸੈੱਟ ਲੱਗਾ ਸੀਗਾ। ਉਹ ਚਾਰ ਦਿਨ ਸ਼ੂਟ ਕੀਤੀ, ਚਾਰ ਦਿਨ ਬਾਅਦ ਡਿਮੋਲਿਸ਼ ਕਰਤਾ ਸੈੱਟ, ਉਹ ਤੋੜਿਆ। ਮਤਲਬ ਉਹ ਕਿਉਂ ਤੋੜਿਆ ਕਿ ਯਾਰ ਇਹ ਰਹਿਣਾ ਨਹੀਂ, ਇਹ ਰਹਿਣਾ ਨਹੀਂ, ਜਾਂ ਕਿਸੇ ਨੇ ਮਿਸਯੂਜ਼ ਕਰ ਲੈਣਾ। ਉਹਨੂੰ ਡਿਮੋਲਿਸ਼ ਕਰਕੇ ਇੱਦਾਂ ਕਈ ਸੈੱਟ ਲੱਗੇ ਸੀ, ਪਿੰਡ ਦਾ ਸੈੱਟ, ਤਬੇਲੇ ਦਾ ਸੈੱਟ, ਮਹਿਲ ਦਾ ਸੈੱਟ, ਜੇਲ੍ਹ ਦਾ ਸੈੱਟ, ਬਾਜ਼ਾਰ ਦਾ। ਉਹ ਫਿਲਮ ਬਣੀ ਸੈੱਟਾਂ 'ਤੇ ਪਹਿਲੀ ਫਿਲਮ ਉਹ। ਸੋ ਉਹ ਸੀਗੀ ਕਿ ਇੰਨੀਆਂ ਕਮਾਲ ਦੀਆਂ ਔਥੈਂਟਿਸਿਟੀ ਵਿਖਾਉਣ ਵਾਲੀਆਂ ਫਿਲਮਾਂ ਨੂੰ ਆਡੀਅੰਸ ਕਈ ਵਾਰੀ ਨਗਲੈਕਟ ਕਰ ਜਾਂਦੀ ਆ।
ਬਿਲਕੁਲ, ਉਹ ਤਾਂ ਬਿਲਕੁਲ।
ਉਹ ਉਸ ਚੀਜ਼ ਦਾ ਦੁੱਖ ਹੁੰਦਾ। ਉਹ ਤਾਂ ਮੈਂ ਤਾਂ ਗੱਲ ਕੀਤੀ ਸੀ ਵੀ ਦੁੱਖ ਹੁੰਦਾ ਉਸ ਗੱਲ ਨੂੰ ਲੈ ਕੇ ਵੀ ਯਾਰ ਛਿਆਨਵੇਂ ਦਿਨ ਸ਼ੂਟਿੰਗ ਕੀਤੀ, ਇੱਕ ਸਾਲ 'ਚ ਮੈਂ ਦੂਜੀ ਫਿਲਮ ਨਹੀਂ ਕੀਤੀ, ਇੱਕੋ ਹੀ ਫਿਲਮ ਕੀਤੀ। ਸੋ ਦੁੱਖ ਹੋਇਆ ਜਦੋਂ ਲੋਕਾਂ ਨੇ ਐਵੇਂ ਉਹ ਯਾਰ ਆਹ ਲੱਗਦਾ ਹੀ ਨਹੀਂ, ਯਾਰ ਆਹ ਐਂ ਨਹੀਂ ਤੇ ਫਲਾਣਾ। ਤੁਸੀਂ ਰਿਸਰਚ ਤੇ ਵੇਖੋ ਉਸ ਡਾਇਰੈਕਟਰ ਦੀ, ਛੇ ਸੱਤ ਸਾਲ ਉਸ ਬੰਦੇ ਨੇ ਰਿਸਰਚ ਕੀਤੀ, ਕਿਹੜੀਆਂ ਕਿਹੜੀਆਂ ਲਾਇਬ੍ਰੇਰੀਆਂ ਗਿਆ, ਫਰਾਂਸ ਦੀਆਂ ਲਾਇਬ੍ਰੇਰੀਆਂ, ਯੂਕੇ ਦੀਆਂ ਲਾਇਬ੍ਰੇਰੀਆਂ ਚੋਂ ਰੀਅਲ ਐਵੀਡੈਂਸ ਕੱਢ ਕੇ ਲਿਆਂਦੇ ਉਹਨੇ ਕਿ ਉਹ ਜ਼ਮੀਨ ਤੋਂ ਅਸਮਾਨ ਵੱਲ ਨੂੰ ਕਿੱਦਾਂ ਕਿੰਨਾ ਕੱਦ ਸੀ ਉਹਦਾ, ਰਾਈਟ ਲੈਫਟ ਸ਼ੋਲਡਰ ਤੱਕ। ਮੈਂ ਇੰਨੀ ਡਿਟੇਲ 'ਚ ਜਾ ਕੇ ਕੰਮ ਕੀਤਾ, ਠੀਕ ਹੈ। ਇੰਨਾ ਕਮਾਲ ਦੀ ਪੰਜਾਬ ਦੀ ਮੁਗਲ ਆਜ਼ਮ ਫਿਲਮ ਹੈ ਤੇ ਤੁਸੀਂ ਮਤਲਬ ਨਜਾਇਜ਼ ਹੀ ਗਲਤੀਆਂ ਕੱਢੀਆਂ। ਤੁਹਾਨੂੰ ਸਿਨੇਮੇ ਦਾ ਕਈਆਂ ਨੂੰ ਪਤਾ ਨਹੀਂ, ਐਵੇਂ ਹੀ ਬੈਠਿਆ ਹਰ ਇੱਕ ਦੇ ਹੱਥ 'ਚ ਫੋਨ ਆ ਗਿਆ, ਫੇਸਬੁੱਕ ਤੇ ਪਾਤਾ, ਉਹ ਚੀਜ਼ਾਂ ਗਲਤ ਨੇ। ਮੈਂ ਇਸ ਲਈ ਉਹ ਬੋਲਿਆ ਸੀਗਾ।
ਹਰ ਕੋਈ ਨੁਕਤਾਚੀਨੀ ਕਰਨ ਨੂੰ ਹੁਸ਼ਿਆਰ।
ਹਾਂਜੀ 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 ਉਹ ਹਾਂ।
ਅੱਛਾ, ਮੈਂ ਇੱਕ ਹੁਣ ਅੰਤ ਵੱਲ ਜਾਂਦੇ ਹਾਂ ਕਿਉਂਕਿ ਤੁਹਾਡੇ ਕੋਲ ਵੀ ਵਾਹਵਾ ਸਮਾਂ ਨਹੀਂ। ਤੁਹਾਡੀ ਹਸਤੀ ਦਾ ਪਸਾਰ ਪੰਜਾਬੀ ਫਿਲਮ ਤੇ ਵਾਹਵਾ ਪੈ ਰਿਹਾ, ਪਰ ਉਸ ਪਸਾਰ ਦੇ ਨਾਲ ਪੰਜਾਬੀ ਨੌਜਵਾਨੀ ਨੂੰ ਕੀ ਮਿਲੇਗਾ, ਇਹ ਜਾਣਨਾ ਬਹੁਤ ਜ਼ਰੂਰੀ।
ਦੇਖੋ ਗੱਲ ਇੱਦਾਂ ਜੀ, ਅਸੀਂ ਤੇ ਮਾਂ ਬੋਲੀ ਦੀ ਸੇਵਾ ਕਰਨ ਡਏ ਹਾਂ, ਠੀਕ ਹੈ ਜੀ। ਮਾਂ ਬੋਲੀ ਦੀ ਸੇਵਾ ਇੱਦਾਂ ਕਰਨ ਡਏ ਹਾਂ ਕਿ ਸੋਚੀ ਦਾ ਹਮੇਸ਼ਾ ਇਹੋ ਹੀ ਹੈ ਕਿ ਇੱਕ ਸੇਧ ਦੇਣ ਵਾਲੀ ਫਿਲਮ ਬਣੇ, ਭਾਸ਼ਾ ਦੇ ਉੱਪਰ ਪ੍ਰੋਪਰ ਕੰਮ ਹੋਵੇ। ਸਾਡੀਆਂ ਕਈ ਬੋਲੀਆਂ ਨੇ, ਪੰਜਾਬੀ ਦੀਆਂ ਕਈ ਉਪ ਬੋਲੀਆਂ ਵੀ ਨੇ, ਹੈ ਨਾ। ਲਾਹੌਰ ਦੀ ਵੱਖਰੀ ਆ, ਗੁੱਜਰਾਂਵਾਲਾ ਦੀ ਵੱਖਰੀ, ਅੰਮ੍ਰਿਤਸਰ ਦੀ ਵੱਖਰੀ, ਮਾਝਾ, ਮਾਲਵਾ, ਦੁਆਬਾ, ਪੋਠੋਹਾਰੀ, ਹੈ ਨਾ, ਜਿੰਨੀਆਂ ਵੀ ਨੇ ਹਰ ਵਰਗ ਨੂੰ ਟੱਚ ਕੀਤਾ ਗਿਆ। ਇਕੱਲੀ ਮਝੈਲੀ ਬੋਲੀ ਨਹੀਂ ਬੋਲਦੇ, ਕਦੀ ਮਲਵਈ ਵੀ ਬੋਲੀ ਦੀ ਆ, ਕਦੀ ਹਮਾ ਤਮਾ ਵੀ ਬੋਲੀ ਦਾ। ਸੋ ਪੰਜਾਬੀ ਬੋਲੀ ਦੀ ਸੇਵਾ ਕਰਨ ਡਿਆ ਪੰਜਾਬੀ ਸਿਨੇਮਾ। ਇਸ ਲੜੀ ਦਾ ਮੈਂ ਹਿੱਸਾ ਆ, ਮੇਰੇ ਲਈ ਇਹੀ ਬੜੀ ਵੱਡੀ ਗੱਲ ਆ। ਮੈਂ ਕੌਣ ਆ ਫਿਲਮ 'ਚ, ਮੈਂ ਕੀ ਆ, ਉਹ ਮੈਟਰ ਨਹੀਂ ਕਰਦਾ। ਬਸ ਉਸ ਉਸ ਉਹ ਜਿਹੜਾ ਕਾਫਲਾ ਆ ਨਾ, ਉਹਦਾ ਮੈਂ ਵੀ ਇੱਕ ਮੁਸਾਫਰ ਆ। ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਮੈਂ ਮੁਸਾਫਰ ਆ ਯਾਰ ਉਹਦਾ।
ਤੁਹਾਨੂੰ ਇਹੀ ਰੱਬ ਤੋਂ ਅਪੀਲ ਕਰਾਂਗੇ ਕਿ ਤੁਹਾਡਾ ਮੁਸਾਫਰ ਦਾ ਸਫ਼ਰ ਕਦੀ ਮੁੱਕੇ ਨਾ ਤੇ ਤੁਸੀਂ ਇਸ ਤਰ੍ਹਾਂ ਹੀ ਆਪਣਾ ਹੁਨਰ ਪਸਾਰਦੇ ਰਹੋ। ਤੇ ਜਰਨੈਲ ਸਿੰਘ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਔਰ ਨਵੀਂ ਫਿਲਮ ਦੀਆਂ ਸਾਰੀ ਟੀਮ ਨੂੰ ਬਹੁਤ ਮੁਬਾਰਕਾਂ ਨੇ, ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਇਸ ਤੋਂ ਸੇਧ ਲੈਣ, ਹੋ ਸਕਦਾ ਕਿ ਇਹੀ ਸੋਚਾਂਗੇ ਕਿ ਨੌਜਵਾਨ ਸੇਧ ਲੈਣ। ਹੋਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.